ਅਸੀਂ 12 ਸਮਗਲਰ ਨਾਰਕੋਟਿਕ ਕਾਰਟਲ ਜਿਹੜਾ ਬਸਟ ਕੀਤਾ, 12 ਮੈਂਬਰ ਫੜੇ ਆ ਉਹਦੇ, ਜਿਹੜੇ ਕ੍ਰਾਸ ਬਾਰਡਰ ਵੈਪਨਸ ਤੇ ਹੀਰੋਇਨ ਦੋਨਾਂ ਦਾ ਸਮਗਲਿੰਗ ਦੇ ਵਿੱਚ ਸ਼ਾਮਲ ਨੇ। ਟੋਟਲ ਰਿਕਵਰੀ ਜਿਹੜੀ ਹੈਗੀ ਹੈ 2 ਕਿਲੋ 192 ਗ੍ਰਾਮ ਹੈਗੀ ਹੀਰੋਇਨ ਤੇ ਤਿੰਨ ਪਿਸਟਲ ਨੇ 30 ਬੋਰ ਦੇ। ਇਹਨਾਂ ਚੋਂ ਦੋ ਪਿਸਟਲ ਬੜੇ ਜਿਹੜੇ ਆਟੋਮੈਟਿਕ ਫਾਇਰ ਵਾਲੇ ਵੀ ਹੈ ਔਰ ਇਹ ਸਾਰੀ ਕਨਸਾਈਨਮੈਂਟ ਜਿਹੜੀ ਹੈ ਰੀਸੈਂਟਲੀ ਆਈ ਸੀਗੀ। ਇਹਦੇ 'ਚ ਬਹੁਤ ਅੱਛਾ ਕੰਮ ਕੀਤਾ ਸਾਡੇ ਡੀਸੀਪੀ ਸਾਹਿਬ ਹਰਪ੍ਰੀਤ ਮੰਡੇਰ ਸਾਹਿਬ, ਮੈਡਮ ਹਰਕਮਲ, ਸ਼ਿਵਦਰਸ਼ਨ ਸਾਡੇ ਏਸੀਪੀ ਔਰ ਵਿਨੋਦ ਐਸਐਚਓ ਛੇਹਰਟਾ ਨੇ। ਪਹਿਲਾਂ 192 ਗ੍ਰਾਮ ਦੀ ਰਿਕਵਰੀ ਹੋਈ ਔਰ ਉਹਦੇ 'ਚ ਜਦੋਂ ਅਸੀਂ ਅੱਗੇ ਚੱਲੇ ਤੇ ਬਾਕੀ ਮੁਲਜ਼ਮ ਤੇ ਬਾਕੀ ਨੈਟਵਰਕ ਜਿਹੜਾ ਉਹਦਾ ਪਰਦਾਫਾਸ਼ ਹੋਇਆ। ਇਹ ਜਿਹੜੀ ਬੜੀ ਇੰਟਰਸਟਿੰਗ ਗੱਲ ਇਹ ਹੈ ਕਿ ਬਬਲੀ ਨਾਮ ਦੀ ਇੱਕ ਲੜਕੀ ਹੈਗੀ ਹੈ, ਜਿਹੜੀ ਲੇਡੀ, ਉਹ ਆਂਗਣਵਾੜੀ ਵਰਕਰ ਹੈ। ਉਹਨਾਂ ਘਰ ਇਹ ਸੇਫ ਹਾਊਸ ਯੂਜ਼ ਕਰ ਰਹੇ ਸੀਗੇ ਕਿ ਕਿਸੇ ਨੂੰ ਸ਼ੱਕ ਨਾ ਪਵੇ ਔਰ ਉੱਥੇ ਹੀ ਪਹਿਲਾਂ ਮਾਲ ਲਿਆ ਕੇ ਡੰਪ ਕਰਦੇ ਰਹੇ ਔਰ ਉੱਥੋਂ ਅੱਗੇ ਡਿਸਟ੍ਰੀਬਿਊਸ਼ਨ ਕਰਦੇ ਰਹੇ। ਇਹਦੇ 'ਚ ਜਿਹੜੇ ਪੰਜ ਮੁਲਜ਼ਮ ਨੇ, ਉਹ ਅਸੀਂ J&K police ਦੀ ਹੈਲਪ ਨਾਲ, ਰਾਮਸੋ ਥਾਣਾ ਹੈਗਾ ਉਹਨਾਂ ਦਾ, ਡਿਸਟ੍ਰਿਕਟ ਰਾਮਬਨ J&K, ਪੰਜ ਬੰਦੇ ਉੱਥੋਂ ਗ੍ਰਿਫਤਾਰ ਕੀਤੇ ਤੇ ਬਾਕੀ ਅਸੀਂ ਡਿਫਰੈਂਟ ਡਿਫਰੈਂਟ ਜਗ੍ਹਾ ਤੋਂ ਲੋਕਲ ਛੇਹਰਟਾ ਏਰੀਏ ਦੇ ਵਿੱਚੋਂ। ਇਹਦੇ 'ਚ ਜਿਹੜੀ ਡਰੱਗ ਮਨੀ ਹੈ ਉਹ ਵੀ, ਸੋ ਟੋਟਲ ਰਿਕਵਰੀ ਹੋ ਗਈ ਤੁਹਾਡੇ ਕੋਲ 2 ਕਿਲੋ 192 ਗ੍ਰਾਮ, ਤਿੰਨ ਪਿਸਟਲ 30 ਬੋਰ, 2,60,150 ਰੁਪਏ ਡਰੱਗ ਮਨੀ ਤੇ ਇੱਕ ਫੋਰਚੂਨਰ ਵਹੀਕਲ। ਇਹ ਰਿਕਵਰੀ ਹੁਣ ਤੱਕ ਹੋ ਚੁੱਕੀ ਹੈ। ਜਿਹੜਾ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਅਜਨਾਲਾ ਤੇ ਰਮਦਾਸ ਏਰੀਆ ਜਿਹੜਾ ਬਾਰਡਰ ਦਾ ਸੈਕਟਰ ਹੈ, ਉਹ ਤੋਂ ਇਹ ਡਰੋਨ ਰਾਹੀਂ ਕਨਸਾਈਨਮੈਂਟਸ ਆਉਂਦੀਆਂ ਰਹੀਆਂ ਤੇ ਇਹ ਮਤਲਬ ਇਹਦੇ ਚ ਜਿਹੜੇ ਡਰੱਗ ਟ੍ਰੇਡ ਤੇ ਆਰਮਸ ਦੇ ਟ੍ਰੇਡ ਦੇ ਵਿੱਚ ਤਕਰੀਬਨ 3 ਕੁ ਮਹੀਨੇ ਤੋਂ ਕਾਫੀ ਐਕਟਿਵ ਸੀਗੇ। ਬਾਕੀ ਇਹਨਾਂ ਦੀ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਇਹਦੇ ਵਿੱਚ ਹੋਰ ਵੀ ਸਾਨੂੰ ਵੈਪਨ ਐਂਡ ਜਿਹੜੇ ਹੀਰੋਇਨ ਬਰਾਮਦਗੀ ਦੀ ਆਸ ਹੈ ਕਾਫੀ। ਹਾਂਜੀ।
ਸਰ, ਇਹ ਰਾਮਸੂ ਜਿਹੜੇ ਗਏ ਸੀ ਜਦੋਂ ਫੜੇ ਸੀ, ਉੱਥੇ ਵੇਚਣ ਗਏ ਸੀ ਜਾਂ ਉੱਥੇ ਜਾਂ ਹਾਈਡ ਆਊਟ ਸੀ ਇਹਨਾਂ ਦੀ?
ਦੇਖੋ, ਉੱਥੇ ਅਜੇ ਤੱਕ ਤਾਂ ਇਹ ਗੱਲ ਸਾਹਮਣੇ ਆਈ ਹੈ ਕਿ ਘੁੰਮਣ ਗਏ ਸੀਗੇ ਕਿਉਂਕਿ ਬਰਫ਼ਬਾਰੀ ਹੋ ਰਹੀ ਸੀਗੀ, ਬਟ ਅਸੀਂ ਉਹ ਐਂਗਲ ਵੀ J&K police ਨਾਲ ਤੇ ਸੈਂਟਰਲ ਏਜੰਸੀਜ਼ ਨਾਲ ਸ਼ੇਅਰ ਕੀਤਾ ਹੈ। ਬਾਕੀ ਇਹਨਾਂ ਦੀ ਜਿਹੜੀ ਟੈਕਨੀਕਲ ਤੇ ਦੂਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਥੋੜੇ ਬੰਦੇ ਹਾਰਡਨ ਹੈਗੇ, ਹਾਲਾਂਕਿ ਇਹਨਾਂ ਦੇ ਖਿਲਾਫ ਪੁਰਾਣੇ ਕੋਈ ਮੁਕੱਦਮਾ ਨਹੀਂ ਹੈ ਕਿਸੇ ਦੇ ਖਿਲਾਫ। ਜਿਹੜਾ ਇਹਦਾ ਕਿੰਗ ਪਿਨ ਹੈਗਾ ਉਹ ਮਨਜੀਤ ਏਲੀਅਸ ਭੋਲਾ ਹੈਗਾ। ਇਹ ਥਾਣਾ ਰਾਜਾ ਸੰਸੀ ਦਾ ਰਹਿਣ ਵਾਲਾ, 27 ਸਾਲ ਇਹਦੀ ਉਮਰ ਹੈ, ਕਾਰਪੈਂਟਰ ਦਾ ਕੰਮ ਕਰਦਾ ਹੈ।
ਦੂਜੇ ਜਿਹੜੇ ਬੰਦੇ ਨੇ, ਜੋਬਨਪ੍ਰੀਤ ਹੈ, ਹਰਪ੍ਰੀਤ, ਅੰਮ੍ਰਿਤਪਾਲ, ਅਨੀਕੇਤ, ਹਰਸ਼ਪ੍ਰੀਤ, ਗੁਰਪ੍ਰੀਤ, ਲਵਪ੍ਰੀਤ, ਮਨਦੀਪ, ਰੇਸ਼ਮਾ, ਇੱਕ ਲੇਡੀ ਹੋਰ ਹੈ ਔਰ ਬਬਲੀ, ਤੁਹਾਨੂੰ ਮੈਂ ਪਹਿਲਾਂ ਦੱਸ ਹੀ ਚੁੱਕਿਆ ਜਿਹਦੇ ਘਰ ਇਹ ਛੁਪਾਉਂਦੇ ਸੀ, ਇੱਕ ਆਕਾਸ਼ਦੀਪ ਹੈ। ਸੋ ਇਹਦੇ ਨਾਲ ਜਿਹੜੀ ਗੱਲ ਇੱਕ ਸਾਹਮਣੇ ਆਈ ਹੈ ਕਿ ਜਿਹੜਾ ਕੱਲੀ ਹੀਰੋਇਨ ਦਾ ਕੰਮ ਨਹੀਂ ਹੋ ਰਿਹਾ, ਕਿ ਨਾਲ ਹੀ ਉਹ ਕਿਸੇ ਨਾ ਕਿਸੇ ਕਨਸਾਈਨਮੈਂਟ ਦੇ ਵਿੱਚ ਵੈਪਨਸ ਵੀ ਨਾਲ ਲੈ ਕੇ ਆ ਰਹੇ ਆ। ਇਹ ਜਿਹੜਾ ਨੈਟਵਰਕ ਹੈ, ਸੋ ਇੱਥੇ ਅਸੀਂ ਕੰਮ ਕਰ ਰਹੇ ਹਾਂ। ਅਜੇ ਇਹ ਹੈਂਡਲਰ ਪਾਕਿਸਤਾਨ ਵਾਲੇ ਦਾ ਤਾਂ ਕਲੀਅਰ ਹੋਇਆ ਸਾਨੂੰ, ਪਰ ਇਹਨਾਂ ਨੇ ਕੁਝ ਹੋਰ ਹੈਂਡਲਰ ਸਾਨੂੰ ਪਤਾ ਅਜੇ ਨਹੀਂ ਲੱਗ ਸਕੇ, ਕਿਉਂਕਿ ਕੋਈ ਟੈਕਨੀਕਲ ਉਹਦੀ ਜਿਹੜੀ ਹੈ ਉੱਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਸਾਨੂੰ ਉਮੀਦ ਹੈ ਕਿ ਉਹਨੂੰ ਵੀ ਅਸੀਂ ਜਲਦੀ ਕਾਬੂ ਕਰਾਂਗੇ ਤਾਂ ਕਿ ਇਹ ਸਾਰਾ ਟੋਟਲ ਜਿਹੜਾ ਇਹਦਾ ਪਿਛਲਾ ਬੇਸ ਹੈ, ਉਹੀ ਸਾਰਾ ਸਮੈਸ਼ ਹੋ ਜਾਏ।
ਡ੍ਰੌਪ ਆਊਟ ਕਿੱਥੋਂ ਆਇਆ ਸੀ ਸਾਰਾ?
ਅਜਨਾਲਾ ਤੇ ਰਮਦਾਸ ਏਰੀਏ ਦੇ ਵਿੱਚੋਂ ਕਨਸਾਈਨਮੈਂਟ, ਮੈਂ ਤੁਹਾਨੂੰ ਦੱਸਿਆ, ਉਸ ਸੈਕਟਰ ਦੇ ਵਿੱਚ ਬਾਰਡਰ ਦੇ ਉੱਤੋਂ ਆਈ ਹੈ ਜੀ। ਔਰ ਇਹ ਜਿਹੜਾ ਜੇ ਆਪਾਂ ਇਹਦੇ ਪਿਛੋਕੜ ਜਾਈਏ, ਮਨਜੀਤ ਭੋਲਾ ਜਦੋਂ ਕਾਰਪੈਂਟਰ ਦਾ ਕੰਮ ਕਰਦਾ ਸੀ ਡੇਰਾ ਬਾਬਾ ਨਾਨਕ ਤੇ ਉਸ ਏਰੀਏ 'ਚ ਇਹਨੇ ਕਾਰਪੈਂਟਰੀ ਦੇ ਵਿੱਚ ਜਦੋਂ ਗਿਆ ਤੇ ਇਹਦੇ ਲਿੰਕ ਐਸਟੈਬਲਿਸ਼ ਹੋ ਗਏ। ਉਹਦੇ 'ਚ ਆਪਣੇ ਇਹਦੇ ਉਹਦੇ ਤੋਂ ਉਹਨਾਂ ਨਾਲ ਲਿੰਕ ਐਸਟੈਬਲਿਸ਼ ਹੋਏ ਤੇ ਉਸ ਤੋਂ ਬਾਅਦ ਇਹ ਇਸ ਨੈਟਵਰਕ ਦੇ ਵਿੱਚ ਆ ਗਿਆ ਤੇ ਇਹਨੇ ਜਿਹੜਾ ਸਾਰਾ ਸਿਸਟਮ ਬਣਾ ਲਿਆ। ਮੇਨ ਗੱਲ ਉਹੀ ਹੈ, ਮਨੀ ਔਰ ਫਾਈਨੈਂਸ਼ੀਅਲ ਜਿਹੜਾ ਗੇਨ ਹੈ, ਉਸ ਲਾਲਚ ਦੇ ਵਿੱਚ ਆ ਕੇ ਸਾਰਾ ਇਹ ਕੰਮ ਕੀਤਾ ਗਿਆ।
ਸਰ, ਜਿਹੜੀ ਆਂਗਣਵਾੜੀ ਵਰਕਰ ਤੁਸੀਂ ਦੱਸ ਰਹੇ ਜਿਨ੍ਹਾਂ ਦੇ ਨਾਲ ਇਹਨਾਂ ਦਾ ਟਾਈ, ਉਹ ਕਿਸ ਤਰ੍ਹਾਂ ਸੀ ਇਹਨਾਂ ਦੇ ਰਿਲੇਸ਼ਨ ਦੇ ਵਿੱਚ ਸੀ ਤੇ ਕਿਸ ਤਰ੍ਹਾਂ ਉਹਦੇ ਨਾਲ ਟਾਈ ਅਪ ਹੋਇਆ ਇਹਨਾਂ ਦਾ?
ਦੇਖੋ, ਇਹ ਰਹਿਣ ਵਾਲੇ ਉਸੇ ਏਰੀਏ ਦੇ ਨਾਲ ਨਾਲ ਨੇ ਜਿਹੜੇ ਬਾਕੀ ਦੇ ਮੁੰਡੇ ਨੇ ਨਾ ਜੀ, ਕੋਈ ਬਿਜਲੀ ਦਾ ਕੰਮ ਕਰਦਾ ਹੈ ਤੇ ਛੇਹਰਟੇ ਏਰੀਏ 'ਚ ਕਾਫੀ ਇਹਨਾਂ ਦਾ, ਜੇ ਆਪਾਂ ਦੇਖੀਏ ਜਿਵੇਂ ਬਬਲੀ ਹੈ, ਉਹ ਗੁਰੂ ਅਮਰਦਾਸ ਕਾਲੋਨੀ ਨਾਰਾਇਣਗੜ੍ਹ ਛੇਹਰਟਾ ਦੇ ਵਿੱਚ ਰਹਿ ਰਹੀ ਹੈ, ਜਿਹਦਾ ਨਾਮ ਮੈਂ ਲੈ ਰਿਹਾ ਸੀਗਾ। ਤੇ ਜੋਬਨਪ੍ਰੀਤ ਜਿਹੜਾ ਮੁੰਡਾ, ਉਹ ਅਰਜਨ ਨਗਰ ਭੱਠੇ ਦੇ ਕੋਲ ਜਿਹੜਾ ਉਹਦਾ ਕੰਮ ਕਰਦਾ ਬਿਜਲੀ ਦਾ। ਸੋ ਇਹ ਉਸ ਏਰੀਏ ਦੇ ਵਿੱਚ ਇਹਨਾਂ ਦਾ ਆਪਸ 'ਚ ਕੰਟੈਕਟ ਹੋਇਆ ਔਰ ਇੱਕ ਦੂਜੇ ਨੂੰ ਜਾਣਦੇ ਸੀਗੇ। ਸੋ ਉਹਦੇ 'ਚ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਪੈਸੇ ਦੇ ਲਾਲਚ ਵਾਸਤੇ ਹੀ ਸਾਰਾ ਇਹ ਕੰਮ ਕੀਤਾ ਗਿਆ ਇਹਨਾਂ ਵੱਲੋਂ। ਬਟ ਇਹਦੇ 'ਚ ਇੰਪੋਰਟੈਂਟ ਜਿਹੜੀ ਗੱਲ ਹੈ ਕਿ ਇਹਨਾਂ ਨੇ ਅੱਗੇ ਕਿਹਨੂੰ ਕਿਹਨੂੰ ਦਿੱਤੇ ਪਹਿਲੀਆਂ ਕੰਸਾਈਨਮੈਂਟ ਤੋਂ, ਉਹਦੇ ਉੱਤੇ ਸਾਡੇ ਵਾਸਤੇ ਮੇਜਰ ਚੈਲੰਜ ਹੈ, ਉਹਦੇ ਆਪਾਂ ਉਸ ਤੇ ਜ਼ੋਰ ਪਾ ਰਹੇ ਹਾਂ।
ਕੋਈ ਦੱਸਿਆ ਕਿ ਅਮਾਉਂਟ ਕਿੱਥੋਂ ਆਈ ਜਿਹੜੀ ਪੈਸਾ ਵੀ ਰਿਕਵਰ ਕੀਤਾ ਇਹਨਾਂ ਨੇ?
ਪੈਸੇ ਤਾਂ ਇਹਨਾਂ ਨੂੰ ਜਿੱਦਾਂ ਵੇਚੀ ਜਿਹੜੀ ਡਰੱਗ ਮਨੀ ਹੈ, ਉਹਦੇ ਤੋਂ ਹੀ ਹੈਗੀ ਹੈ ਜੀ।
ਵੇਚਦੇ ਕਿੱਥੇ ਕਿੱਥੇ ਇਲਾਕਿਆਂ 'ਚ?
ਉਹੀ ਅਸੀਂ ਦੇਖ ਰਹੇ ਹਾਂ ਜੀ, ਕਾਫੀ ਇਹਨਾਂ ਨੇ ਜਗ੍ਹਾ ਦੱਸੀਆਂ, ਆਊਟਸਾਈਡ ਡਿਸਟ੍ਰਿਕਟ ਅੰਮ੍ਰਿਤਸਰ ਕਮਿਸ਼ਨਰੇਟ ਤੋਂ ਬਾਹਰ ਦੱਸੀਆਂ, ਬਟ ਉਹ ਤੇ ਅਸੀਂ ਵੈਰੀਫਾਈ ਕਰ ਰਹੇ ਹਾਂ। ਆਪਾਂ ਸਾਰਾ ਉਸ ਏਰੀਏ ਦੇ ਕੈਮਰੇ ਵਗੈਰਾ ਸਾਰਾ ਕੁਝ ਟੈਕਨੀਕਲੀ ਸਾਰਾ ਦੇਖ ਰਹੇ ਜੀ।
ਕਿੰਨਾ ਕੁ ਪੁਰਾਣਾ ਨੈਟਵਰਕ ਹੈ ਇਹਨਾਂ ਦਾ?
3 ਕੁ ਮਹੀਨੇ ਤੋਂ ਐਕਟਿਵ ਨੇ ਜੀ ਕਾਫੀ।
ਸਰ, ਬਬਲੀ ਦੀ ਕਿੰਨੀ ਕੁ ਇਨਵੋਲਵਮੈਂਟ ਹੈਗੀ ਇਹਦੇ ਵਿੱਚ?
ਦੇਖੋ, ਜਿਹਦੇ ਘਰ ਰੱਖ ਰਹੇ ਮਤਲਬ ਉਹਦੇ ਘਰ 'ਚ ਰੱਖੀ ਹੈ ਤੇ ਉੱਥੇ ਸੇਫ ਹਾਊਸ ਬਣਾਇਆ, ਉੱਥੇ ਲੋਕਾਂ ਨੂੰ ਸ਼ੱਕ ਹੀ ਨਹੀਂ ਪੈਂਦਾ ਵੀ ਲੇਡੀ ਦਾ ਘਰ ਹੈ, ਨਾਰਮਲ ਜਿਹਾ ਉੱਥੇ ਕੋਈ ਚੀਜ਼ ਰੱਖ ਦਿਓ, ਕੋਈ ਪੁਲਿਸ ਸ਼ੱਕ ਹੀ ਨਹੀਂ ਕਰ ਸਕਦੀ।
ਉਹਨੂੰ ਪਤਾ ਸੀ ਇਹ ਕੰਮ ਕਰਨਾ?
ਹਾਂਜੀ, ਹਾਂਜੀ, ਬਿਲਕੁਲ।
ਭੁੱਲਰ ਸਾਹਿਬ, ਜਿਹੜੀ ਮੈਰਿਡ ਸੀ ਉਸੇ ਉਸੇ ਲਾਈਨ ਉਹਨਾਂ ਦੇ ਕੋਈ ਲਿੰਕ ਨਹੀਂ ਹੈਗੇ?
ਪਹਿਲਾਂ ਫੜੀ
ਕਿਹੜੇ ਜੀ?
ਇੱਕ ਲੜਕੀ ਪਿੱਛੇ ਫੜੀ ਸੀ ਸਾਡੀ ਭਤੀਜੀ ਗੋਲੀਆਂ ਸਾਹਮਣੇ, ਉਹਨਾਂ ਦਾ ਕੋਈ ਲਿੰਕ ਨਹੀਂ, ਕਿਉਂਕਿ ਉਹਨਾਂ ਦਾ ਕੰਮ ਇਹੋ ਹੀ ਸੀਗਾ।
ਹਾਂਜੀ। ਨਹੀਂ, ਹੋਰ ਉਹ ਨਵਾਂ ਨਹੀਂ ਹੈ, ਸਾਰੇ 12 ਦੇ 12 ਬੰਦੇ ਆਪਾਂ ਫੜ ਲਏ ਆ। ਸਿਰਫ ਇਹਨਾਂ ਦੇ ਕੁਝ ਜਿਹੜੇ ਕਨੈਕਸ਼ਨਸ ਨੇ, ਉਹ ਮੈਂ ਤੁਹਾਨੂੰ ਦੱਸਿਆ ਸੀ, ਉੱਤੇ ਵਰਕ ਕਰਨਾ ਸਾਡੇ ਵਾਸਤੇ ਜ਼ਰੂਰੀ ਹੈ ਤੇ ਕਰ ਵੀ ਰਹੇ ਹਾਂ।
ਪਰ ਸਰ, ਇਸ ਤਰ੍ਹਾਂ ਆਂਗਣਵਾੜੀ ਵਰਕਰ, ਜਿਸ ਤਰ੍ਹਾਂ ਗਵਰਨਮੈਂਟ ਇੰਪਲਾਈ ਹੈ ਇੱਕ ਤਰ੍ਹਾਂ ਦਾ, ਉਹਨਾਂ ਦੀ ਇਨਵੋਲਵਮੈਂਟ ਕਿੰਨੀ ਖਤਰਨਾਕ?
ਉਹ ਚੈੱਕ ਕਰ ਦਿੰਦੇ ਆਪਾਂ ਵੀ ਹੁਣ ਆਂਗਣਵਾੜੀ ਵਰਕਰ ਕਿਸ ਤਰ੍ਹਾਂ ਦਾ ਉਹਦਾ ਉੱਥੇ ਬਿਹੇਵੀਅਰ। ਅਸੀਂ ਅਜੇ ਉੱਧਰ ਗਏ ਨਹੀਂ ਆਫੀਸ਼ੀਅਲੀ, ਕਿਉਂਕਿ ਅਸੀਂ ਮੇਨਲੀ ਇਹਨੂੰ ਨੈਟਵਰਕ ਨੂੰ ਹੀ ਤੋੜਨ ਦੇ ਵਿੱਚ ਲੱਗੇ ਹੋਏ ਸੀ। ਸੋ ਮੈਂ ਆਪਣੀ ਟੀਮ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ। ਡੀਜੀ ਸਾਹਿਬ ਨੇ ਵੀ ਇਹਨੂੰ ਟਵੀਟ ਕੀਤਾ ਹੁਣੀ, ਤਾਂ ਮਤਲਬ it is a good catch in the new year. ਔਰ ਇਹਦੇ ਨਾਲ ਮੇਨ ਗੱਲ ਹੈ ਕਿ ਸਾਡਾ ਵੈਪਨ ਐਂਡ ਨਾਰਕੋਟਿਕ ਦੋਨਾਂ ਦਾ ਜਿਹੜਾ ਕਨੈਕਸ਼ਨ ਹੈ ਔਰ ਨੈਟਵਰਕ ਉਹ ਸਮੈਸ਼ ਹੁੰਦਾ, ਉਹਦੇ ਨਾਲ ਡੈਫੀਨਿਟਲੀ ਰਾਹਤ ਆਉਂਦੀ ਹੈ।
ਕੋਈ ਟੈਰਰ ਐਂਗਲ ਵੀ ਹੈ ਜੀ?
ਨਹੀਂ, ਟੈਰਰ ਐਂਗਲ ਨਹੀਂ ਹੈ ਬਿਲਕੁਲ।
3 ਮਹੀਨਿਆਂ 'ਚ ਸਰ ਕਿੰਨੀਆਂ ਕੁ ਕੰਸਾਈਨਮੈਂਟ ਇਹਨਾਂ ਨੇ ਡਿਲੀਵਰ ਕਰ ਦਿੱਤੀਆਂ?
ਦੇਖੋ, ਹੁਣ ਕਹਿਣਾ ਅਜੇ ਇੰਟਰੋਗੇਸ਼ਨ ਤੇ ਡਿਪੈਂਡ ਕਰਦਾ, ਗੱਲਾਂ ਕੋਰੈਬੋਰੇਟ ਕਰਨੀਆਂ ਬਹੁਤ, ਸਾਡਾ ਕੁਝ ਥੋੜਾ ਟਾਈਮ ਵੀ ਵੇਸਟ ਹੋ ਗਿਆ ਵੀ ਪਾਰਟੀ ਇੱਥੋਂ ਗਈ, ਉੱਥੇ J&K ਤੋਂ ਫੜ ਕੇ ਫੁੜ ਕੇ ਲਿਆਈ। ਉਹਦੇ ਚ ਇੰਟਰੋਗੇਸ਼ਨ ਨੂੰ ਅਸੀਂ, ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਉਹਦੇ ਤੇ ਫੋਕਸ ਹੁਣ ਕਰਨਾ ਹੈ।
ਵੈਪਨ ਸਰ ਇਹਨਾਂ ਨੇ ਮੰਗਵਾਏ ਸੀ ਜਾਂ ਉਹਨਾਂ ਨੇ ਭੇਜਤੇ ਜਾਂ ਇਹਨਾਂ ਨੂੰ ਭੇਜਤੇ?
ਉਹ ਯਾਰ ਇਹਨਾਂ ਨੂੰ ਬੰਦੇ ਅੱਗੇ ਵੀ ਇਹ ਇਹਨਾਂ ਦੇ ਧਿਆਨ 'ਚ ਹੀ ਸੀ ਸਾਰੀ ਗੱਲ, ਇਹਨਾਂ ਨੇ ਅੱਗੇ ਡਿਲੀਵਰੀ ਦੇਣੀ ਸੀ। ਜੇ ਆਪਾਂ ਵੈਪਨ ਦੇਖੀਏ, ਕਾਫੀ ਇਹ ਮਤਲਬ ਸਫਿਸਟੀਕੇਟਡ ਵੈਪਨ ਨੇ .30 ਬੋਰ ਦੇ ਜਿਹੜੇ, ਉਹਨਾਂ ਚੋਂ ਦੋ ਵੈਪਨ ਜਿਹੜੇ ਆ ਉਹ ਆਟੋਮੈਟਿਕ ਫਾਇਰ ਵੀ ਕਰ ਸਕਦੇ ਆ। ਠੀਕ ਹੈ। ਨਹੀਂ, ਪਹਿਲਾਂ ਹੈ ਨਹੀਂ ਜੀ। Thank you ਜੀ।